ਪਾਣੀਆਂ ਦੇ ਮਸਲੇ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਇੱਕ ਵਾਰ ਫਿਰ ਤੋਂ ਆਮੋ ਸਾਹਮਣੇ ਹੋ ਚੁੱਕੇ ਨੇ। ਹਰਿਆਣਾ ਪੰਜਾਬ ਤੋਂ ਵਾਧੂ ਪਾਣੀ ਦੀ ਮੰਗ ਕਰ ਰਿਹਾ, ਪਰ ਪੰਜਾਬ ਕਹਿੰਦਾ ਕਿ ਹਰਿਆਣੇ ਨੇ ਆਪਣੇ ਹਿੱਸੇ ਦਾ ਪਾਣੀ ਵਰਤ ਲਿਆ, ਇਸ ਕਰਕੇ ਹੁਣ ਵਾਧੂ ਪਾਣੀ ਨਹੀਂ ਦਿੱਤਾ ਜਾਏਗਾ। ਜਿਸ ਤੋਂ ਬਾਅਦ B B M B ਦੇ ਵਿੱਚ ਤਬਾਦਲੇ ਕੀਤੇ ਜਾਂਦੇ ਨੇ, ਪੰਜਾਬ ਕੋਟੇ ਦਾ ਡਾਇਰੈਕਟਰ ਬਦਲ ਦਿੱਤਾ ਜਾਂਦਾ, ਬਹੁਤ ਕੁਝ ਹੁੰਦਾ ਹੈ। ਪੰਜਾਬ ਕਹਿੰਦਾ ਕਿ ਪੰਜਾਬ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਕੀ ਇਹ ਵਾਕਈ ਧੱਕਾ ਹੈ ਕਿ ਜਾਂ ਇਹਦੇ ਪਿੱਛੇ ਦੀ ਕੋਈ ਕਹਾਣੀ ਹੋਰ ਹੈਗੀ ਹੈ, ਜਾਂ ਫਿਰ ਕੀ ਹੁਣ ਪਾਣੀਆਂ ਨੂੰ ਰੋਕਿਆ ਜਾ ਸਕਦਾ? ਕਿਉਂਕਿ ਭਗਵੰਤ ਮਾਨ ਵੀ ਨੰਗਲ ਡੈਮ ਤੇ ਪਹੁੰਚੇ ਹੋਏ ਨੇ। ਇਹ ਪੂਰਾ ਮਸਲਾ ਹੈ ਕਿ ਕੀ ਇਹ ਪਹਿਲੀ ਵਾਰੀ ਇਦਾਂ ਹੋਇਆ ਕਿ ਜਾਂ ਫਿਰ ਪਹਿਲਾਂ ਵੀ ਕਦੇ ਇਦਾਂ ਹੁੰਦਾ ਆਇਆ? ਇਹ ਸਾਰੇ ਮਸਲੇ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਕੈਂਟ ਹਲਕੇ ਤੋਂ ਵਿਧਾਇਕ ਪ੍ਰਗਟ ਸਿੰਘ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you
sir, ਆਸਾਨ ਜੀ ਭਾਸ਼ਾ ਦੇ ਵਿੱਚ ਜੇ ਅਸੀਂ ਸਮਝਣਾ ਹੋਏ ਕਿ ਇਹ ਮਸਲਾ ਹੈ ਕੀ, ਕੀ ਇਹ ਪਹਿਲੀ ਵਾਰੀ ਇਦਾਂ ਮਸਲਾ ਖੜਾ ਹੋਇਆ ਕਿ ਜਾਂ ਪਹਿਲਾਂ ਵੀ ਕਦੇ ਇਦਾਂ ਹੋਇਆ?
ਦੇਖੋ, ਜਿਹੜਾ ਜਿਹੜਾ ਪਾਣੀ ਆ ਤੇ ਪਾਣੀ ਦਾ ਜਿਹੜਾ ਪ੍ਰਬੰਧ ਹੈ, ਉਹ ਰਾਜਾਂ ਦਾ ਅਧਿਕਾਰ ਖੇਤਰ ਹੈ,
ਜੀ ਹੂੰ ਠੀਕ ਹੈ,
ਕਿਉਂਕਿ ਇੱਕ ਰਿਪੇਰੀਅਨ ਲਾਅ ਹੈਗਾ, ਇੰਟਰਨੈਸ਼ਨਲੀ ਆ, ਉਹਦੇ ਦੁਆਰਾ ਇਹ ਸੈਟਲਡ ਹੈਗਾ।
ਜੀ ਠੀਕ ਹੈ।
ਲੇਕਿਨ ਪਹਿਲਾਂ ਵੀ ਪੰਜਾਬ ਨਾਲ ਧੱਕਾ ਹੋਇਆ,
ਜੀ
ਉਦੋਂ ਵੀ ਪੰਜਾਬ ਦਾ ਪਾਣੀ ਜਿਹੜਾ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਜਿਹੜਾ ਦੇ ਦਿੱਤਾ ਗਿਆ।
ਠੀਕ ਹੈ।
ਉਦੋਂ ਸ਼ਾਇਦ ਉਦੋਂ ਦੇ ਹਾਲਾਤ, ਮੈਂ ਨਹੀਂ ਕਹਿੰਦਾ, ਮੈਂ ਉਹਦੇ ਤੇ ਕਮੈਂਟ ਵੀ ਨਹੀਂ ਕਰਨਾ ਚਾਹੁੰਦਾ, ਲੇਕਿਨ ਹੁਣ ਜਿਹੜਾ ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਗਵਰਨਮੈਂਟ ਨੇ ਇੱਕ ਡੈਮ ਸੇਫਟੀ ਐਕਟ ਦੇ ਨਾਂ ਤੇ ਉਹ ਤਿੰਨ ਜਿਹੜੇ ਜਦੋਂ ਖੇਤੀ ਦੇ ਕਾਨੂੰਨ ਲਿਆਂਦੇ ਸੀ, ਉਹਦੇ ਵਿੱਚ ਉਹਦੇ ਨਾਲ ਇਹ ਵੀ ਲਿਆਂਦਾ ਸੀ।
ਜੀ ਹੂੰ ਠੀਕ ਹੈ।
ਇਹ ਚੁੱਪ ਚਪੀਤੇ ਲੋਕ ਸਭਾ ਚੋਂ ਪਾਸ ਕਰਵਾ ਲਿਆ ਜਦੋਂ ਭਗਵੰਤ ਮਾਨ ਜੀ ਐਮਪੀ ਵੀ ਸੀਗੇ।
ਠੀਕ ਹੈ।
ਉਹਦੇ ਤੋਂ ਬਾਅਦ ਦੋ ਹਜ਼ਾਰ ਇੱਕੀ ਚੋਂ ਇਹ ਰਾਜ ਸਭਾ ਤੋਂ ਪਾਸ ਹੋ ਗਿਆ ਤੇ ਕਾਨੂੰਨ ਬਣ ਗਿਆ।
ਠੀਕ ਹੈ।
ਜਦੋਂ ਕਾਨੂੰਨ ਬਣ ਗਿਆ, ਉਹਦੇ ਤਹਿਤ ਜਿਹੜੀਆਂ ਇਹ ਪ੍ਰਬੰਧ ਹੈ ਤੇ ਪਾਣੀ ਦੇ ਡੈਮਾਂ ਦੀ ਰੱਖ ਰਖਾਵ ਆ, ਇਹ ਸਾਰੀ ਗਵਰਨਮੈਂਟ ਆਫ ਇੰਡੀਆ ਨੇ ਆਪਣੇ ਅੰਡਰ ਲੈ ਲਈ ਉਸ ਕਾਨੂੰਨ ਦੇ ਤਹਿਤ।
ਹੂੰ ਜੀ ਹੂੰ ਠੀਕ ਹੈ ਜੀ।
ਹੁਣ ਤਿੰਨ ਸਾਲ ਉਹਨੂੰ ਚੈਲੰਜ ਕਰਨ ਦਾ ਸਮਾਂ ਸੀ, ਬਿਲਕੁਲ ਸਰਕਾਰ ਕਿਤੇ ਬੋਲੀ ਨਹੀਂ, ਉਹਨੂੰ ਕਿਤੇ ਕਿਸੇ ਲੋਕਾਂ ਦੇ ਵਿੱਚ ਨਹੀਂ ਲੈ ਕੇ ਆਂਦਾ, ਉਹਨੂੰ ਕਿਤੇ ਇਦਾਂ ਦੇ ਪਲੇਟਫਾਰਮ ਤੇ ਨਹੀਂ ਲੈ ਕੇ ਆਂਦਾ ਜਿੱਥੇ ਉਹਨੂੰ ਚੈਲੰਜ ਕੀਤਾ।
ਹਾਂ ਠੀਕ ਹੈ। ਹਾਂ
ਵੈਸੇ ਤਾਂ ਇਹ ਸਾਰੀਆਂ ਸੂਬਾ ਸਰਕਾਰਾਂ ਨੂੰ ਇਕੱਠਾ ਕਰਨਾ ਚਾਹੀਦਾ ਸੀ ਵੀ ਇਹ ਜਿਹੜੀ ਗਵਰਨਮੈਂਟ ਆਫ ਇੰਡੀਆ ਇਹਨਾਂ ਧੱਕਾ ਕਰ ਰਹੀ ਆ ਤੇ ਇਸ ਕਰਕੇ।
ਜੀ ਹਾਂ
ਲੇਕਿਨ ਸਾਊਥ ਦੀਆਂ ਸਟੇਟਾਂ ਜਿਹੜੀਆਂ ਉਹ ਲੜੀਆਂ, ਮੇਰਾ ਖਿਆਲ ਬਾਕੀ ਸਟੇਟਾਂ ਬਹੁਤੀਆਂ ਲੜੀਆਂ ਨਹੀਂ।
ਠੀਕ ਹੈ
ਇਹਦੇ ਵਿੱਚ ਸਭ ਤੋਂ ਇਫੈਕਟ ਜਿਹੜਾ ਹੁੰਦਾ ਉਹ ਪੰਜਾਬ ਦੇ ਉੱਤੇ ਹੁੰਦਾ, ਕਿਉਂਕਿ ਪੰਜਾਬ ਦੇ ਪਾਣੀਆਂ ਤੇ ਹਮੇਸ਼ਾ ਕਿਤੇ ਨਾ ਕਿਤੇ ਨਿਗਾਹ ਰਹਿੰਦੀ ਆ।
ਜੀ ਠੀਕ ਹੈ। ਹੂੰ ਰਾਈਟ
ਤੇ ਉਹ ਹੁਣ ਇਹਨਾਂ ਨੇ B B M B ਦੇ ਵਿੱਚ ਡਾਇਰੈਕਟਰ ਵੀ ਬਦਲ ਲਏ, ਸਾਨੂੰ ਉਹਦੇ ਵਿੱਚ ਰੇਸ਼ੋ ਜਿਹੜੀ ਸਾਡੀ ਪਹਿਲੀ ਸੀ ਉਹਦੇ ਵਿੱਚ ਉਸ ਕਾਨੂੰਨ ਦੇ ਤਹਿਤ ਸਾਡੇ ਕੋਲ ਘੱਟ ਹੋ ਗਈ।
ਜੀ ਹਾਂ ਰਾਈਟ ਹਾਂ
ਜਦੋਂ ਘੱਟ ਹੋ ਗਈ ਤੇ ਹੁਣ ਇਹਨਾਂ ਨੇ ਕੱਲ ਜਿਹੜੀ ਮੀਟਿੰਗ ਕਰਕੇ ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਦੇਖੋ ਜੀ, ਇਹ ਤਾਂ ਹੁਣ ਦੇਸ਼ ਦੀ ਗੱਲ ਹੈਗੀ ਆ ਤੇ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਹਰਿਆਣਾ ਹਰਿਆਣਾ ਆਲਰੇਡੀ ਸਾਡੇ ਕੋਲ ਜਿੰਨਾ ਪਾਣੀ ਡਰਾਅ ਕਰਦਾ ਉਹ ਆਲਰੇਡੀ ਡਰਾਅ ਕਰ ਚੁੱਕਾ, ਤੇ ਡੈਮਾਂ ਦੇ ਵਿੱਚ ਇਸ ਵਾਰੀ ਵੈਸੇ ਹੀ ਪਾਣੀ ਜਿਹੜਾ ਘੱਟ ਹੈਗਾ।
ਜੀ ਹਾਂ ਹੂੰ ਰਾਈਟ ਹੂੰ ਬਿਲਕੁਲ ਹੂੰ ਹੂੰ ਜੀ
ਅਸੀਂ ਚੌਦਾਂ ਲੱਖ ਲਗਭਗ ਟਿਊਬਵੈੱਲ ਜਿਹੜੇ ਆ ਉਹਨਾਂ ਦੇ ਥਰੂ ਜਿਹੜਾ ਸਾਡਾ ਗਰਾਊਂਡ ਵਾਟਰ ਆ ਉਹ ਵੀ ਅਸੀਂ ਲਗਭਗ ਜਿਹੜੇ ਮੇਰੇ ਖਿਆਲ ਇੱਕ ਸੌ ਸੈਂਤੀ ਜਾਂ ਕਿੰਨੇ ਸਾਡੇ ਬਲਾਕਸ ਹੈਗੇ ਆ ਜਿਹੜੇ ਆਲਮੋਸਟ ਡਰਾਈ ਹੋਣ ਦੇ ਕਿਨਾਰੇ ਆ ਜਾਂ ਡਰਾਈ ਹੋ ਚੁੱਕੇ ਆ।
ਠੀਕ ਹੈ।
ਸੋ ਬੜੀ ਇਹੋ ਜਿਹੀ ਸਿਚੁਏਸ਼ਨ ਹੈਗੀ ਆ।
ਹੂੰ
ਤੇ ਇਹਨਾਂ ਦੇ ਜਿਹੜੇ ਮੇਨ ਮੇਨ ਲੀਡਰ ਹੈ, ਮੈਂ ਉਹਨਾਂ ਦੀਆਂ ਸਟੇਟਮੈਂਟ ਸ਼ੇਅਰ ਕੀਤੀਆਂ, ਚਾਹੇ ਉਹ ਕੇਜਰੀਵਾਲ ਹੋਵੇ, ਚਾਹੇ ਉਹ ਸੰਦੀਪ ਪਾਠਕ ਹੋਵੇ, ਚਾਹੇ ਸਿਸੋਦੀਆ ਜੀ ਹੋਣ, ਤੇ ਚਾਹੇ ਇਹਨਾਂ ਦਾ ਜਿਹੜਾ ਸੁਸ਼ੀਲ ਗੁਪਤਾ ਜਿਹੜੇ ਹਰਿਆਣਾ ਤੋਂ ਰਾਜ ਸਭਾ ਦਾ ਮੈਂਬਰ ਹੈ, ਚਾਹੇ ਉਹ ਹੋਵੇ।
ਜੀ ਜੀ ਹੂੰ ਠੀਕ ਹੈ। ਹੂੰ
ਇਹਨਾਂ ਨੇ ਸਭ ਨੇ ਇਹ ਮਨਸ਼ਾ ਸਮੇਂ-ਸਮੇਂ ਤੇ ਜ਼ਾਹਰ ਕੀਤੀ ਵੀ ਅਸੀਂ ਤਾਂ ਹਰਿਆਣੇ ਨੂੰ ਪਾਣੀ ਦੇਵਾਂਗੇ।
ਠੀਕ ਹੈ।
ਐਕਚੁਅਲੀ ਅਸਲੀ ਗੱਲ ਹੈ ਕਿ ਇਹਨਾਂ ਨੂੰ ਪੰਜਾਬ ਦੇ ਹਾਲਾਤ ਦਾ ਪਤਾ ਵੀ ਇਹਨਾਂ ਦੀ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਹਾਲ ਕੀ ਹੋਣਾ, ਲੇਕਿਨ ਪੰਜਾਬ ਦੀ ਕਾਸਟ ਤੇ ਇਹ ਬਾਕੀ ਦੇਸ਼ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਰਾਜਨੀਤੀ ਕਰਨੀ ਚਾਹੁੰਦੇ ਆ, ਜਿਹੜੀ ਕਿ ਸਾਨੂੰ ਪੰਜਾਬ ਨੂੰ ਕਤਈ ਜਿਹੜੀ ਆ ਨਾ ਤਾਂ ਆਮ ਆਦਮੀ ਪਾਰਟੀ ਨੂੰ ਇਹਦੇ ਮਗਰ ਲੱਗਣਾ ਚਾਹੀਦਾ ਤੇ ਨਾ ਬਾਕੀ ਪਾਰਟੀਆਂ ਨੂੰ ਇਹਨਾਂ ਨਾਲ ਖੁੱਲ੍ਹ ਕੇ ਖੜਨਾ ਚਾਹੀਦਾ ਵੀ ਤਾਂ ਕਿ ਦੇਖੋ ਜਿਹੜਾ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਐਕਟ ਉਹ ਰੱਦ ਕੀਤਾ ਸੀ, ਉਹਦੀਆਂ ਧਾਰਾਵਾਂ ਅਠੱਤਰ, ਉਨਾਸੀ ਤੇ ਅੱਸੀ ਹੈਗੀਆਂ ਜਿਹੜੀਆਂ ਉਸ ਸਮੇਂ ਨਹੀਂ ਰੱਦ ਕੀਤੀਆਂ ਗਈਆਂ ਸੀ।
ਹੂੰ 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 ਜੀ ਜੀ ਹੂੰ ਹੂੰ ਹਾਂ ਜੀ ਠੀਕ ਹੈ।
ਮੈਨੂੰ ਲੱਗਦਾ ਅੱਜ ਸਮਾਂ ਹੈਗਾ ਸਾਨੂੰ ਉਹ ਰੱਦ ਕਰਨੀਆਂ ਚਾਹੀਦੀਆਂ ਤਾਂ ਕਿ ਉਹਦੇ ਨਾਲ ਸਾਡੀ ਕੋਈ ਸੇਫਟੀ ਹੋ ਜਾਵੇ।
ਠੀਕ ਹੈ। ਹਾਂ
ਤੇ ਇੱਕ ਜਿਹੜਾ ਇਹ ਕਾਨੂੰਨ ਇਹਨਾਂ ਨੇ ਬਣਾਇਆ, ਜਿਹੜਾ ਡੈਮ ਸੇਫਟੀ ਐਕਟ ਸੀਗਾ, ਉਹਨੂੰ ਰੱਦ ਕਰਨਾ ਚਾਹੀਦਾ ਵਿਧਾਨ ਸਭਾ 'ਚ ਲਿਆ ਕੇ, ਤਾਂ ਕਿ ਸਮੁੱਚਾ ਪੰਜਾਬ,
ਜੀ ਵਿਧਾਨ ਸਭਾ ਜੀ ਵਿਧਾਨ ਸਭਾ ਦੇ ਕੋਲ ਅਧਿਕਾਰ ਹੈ ਕਿ ਡੈਮ ਸੇਫਟੀ ਐਕਟ ਨੂੰ ਰੱਦ ਕਰ ਸਕੇ?
ਮੈਂ ਕਹਿੰਦਾ ਅਧਿਕਾਰ ਨਹੀਂ ਹੈ, ਲੇਕਿਨ ਉਹ ਇਲੀਗਲ ਹੈਗਾ।
ਜੀ ਠੀਕ ਹੈ।
ਉਹਦੇ ਨਾਲ ਸਾਡੇ ਰਸਤੇ ਖੁੱਲ੍ਹ ਜਾਣਗੇ, ਉਹਦੇ ਨਾਲ ਪੰਜਾਬ ਇਕੱਠਾ ਖੜਾ ਹੋ ਜਾਊਗਾ, ਤਾਂ ਕਿ ਪੰਜਾਬ ਜਿਹੜਾ ਆ, ਕਿਉਂਕਿ ਪੰਜਾਬ ਨਾਲ ਇੱਦਾਂ ਧੱਕਾ ਨਾ ਕਰੋ, ਕਿਉਂਕਿ ਸਾਡੇ ਕੋਲ ਪਾਣੀ ਤੇ ਮਿੱਟੀ ਹੈਗੀ ਆ, ਤੇ ਉਹਦੇ ਵਿੱਚ ਵੀ ਅਸੀਂ ਬਹੁਤ ਚੀਜ਼ਾਂ 'ਚ ਜਿਹੜਾ ਨੁਕਸਾਨ ਪਹਿਲਾਂ ਹੀ ਉਠਾ ਚੁੱਕੇ ਹੈਗੇ ਆ।
ਜੀ ਠੀਕ ਹੈ। ਹੂੰ ਹੂੰ ਰਾਈਟ। ਹੂੰ ਹੁਣ ਜਿੱਥੇ ਕੋ ਆ ਕੇ ਸਿਚੁਏਸ਼ਨ ਇਹ ਖੜ ਗਈ ਹੈ, ਕੀ ਇਹ ਹੁਣ ਪੰਜਾਬ ਪਾਣੀ ਰੋਕ ਸਕਦਾ, ਫਿਰ ਹਰਿਆਣੇ ਨੂੰ ਨਹੀਂ ਜਾਏਗਾ, ਕਿ ਜਾਂ ਫਿਰ ਇਹਦੇ ਵਿੱਚ ਵੀ ਹਰਿਆਣਾ ਉੱਪਰ ਤੱਕ ਪਹੁੰਚ ਕਰ ਸਕਦਾ ਜਾ ਕੇ?
ਦੇਖੋ ਲੀਗਲੀ ਤਾਂ ਬੇਸਿਕਲੀ ਉਹ ਕਰ ਸਕਦੇ ਆ, ਲੇਕਿਨ ਸਾਨੂੰ ਉਹਨੂੰ ਚੈਲੰਜ ਕਰਨ ਦੀ ਜ਼ਰੂਰਤ ਹੈ।
ਠੀਕ ਹੈ।
ਸਾਨੂੰ ਤਾਂ ਹੀ ਮੈਂ ਕਹਿ ਰਿਹਾ ਵੀ ਸਾਨੂੰ ਇਕੱਠੇ ਹੋ ਕੇ ਪੰਜਾਬ ਨਾਲ ਖੜੇ ਹੋਣ ਦੀ ਜ਼ਰੂਰਤ ਹੈ।
ਜੀ ਹਾਂ
ਜਦ ਕਿ ਜਦੋਂ ਇਹ ਮੈਂਬਰ ਪਾਰਲੀਮੈਂਟ ਸੀ ਭਗਵੰਤ ਮਾਨ ਜੀ, ਉਦੋਂ ਹੀ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਜਿਹੜਾ ਐਕਟ ਆ ਉਹ ਲੋਕ ਸਭਾ ਦੇ ਵਿੱਚੋਂ ਕਾਨੂੰਨ ਬਣਿਆ।
ਹੂੰ ਜੀ ਜਿਵੇਂ ਇਹ ਰੇਸ਼ੋ ਸਰ ਵੰਡੀ ਹੋਈ ਹੈ ਜੀ, ਹਰਿਆਣੇ ਨੂੰ ਇੰਨਾ ਪਾਣੀ ਜਾਣਾ ਸੀ ਉਹਦਾ ਪੂਰਾ ਚਲਾ ਗਿਆ, ਇਹ ਹੁਣ ਕਿਸ ਹਿਸਾਬ ਦੇ ਨਾਲ ਪੰਜਾਬ ਦੇ ਕੋਲੋਂ ਵਾਧੂ ਪਾਣੀ ਲੈ ਸਕਦਾ ਹਰਿਆਣਾ?
ਇਹ ਜਿਹੜਾ ਉਹਦੇ ਵਿੱਚ ਜਦੋਂ ਅਮੈਂਡਮੈਂਟ ਲਿਆਂਦੀ ਤੇ ਉਹਦੇ ਤੋਂ ਬਾਅਦ ਜਿਹੜੀਆਂ ਉਹਦੇ ਵਿੱਚੋਂ ਪਾਵਰ ਡਰਾ ਕਰਕੇ ਇਹ ਉਹ ਪਾਵਰ, ਹਾਂ ਸੈਂਟਰ ਸਰਕਾਰ ਜਿਹੜੀ ਆ, ਤਾਂ ਹੀ ਆਪਣੇ ਜਿਹੜੇ ਡਾਇਰੈਕਟਰਸ ਘੱਟ ਹੋਏ ਆ, ਤਾਂ ਹੀ ਕੱਲ੍ਹ ਇਮੀਡੀਏਟਲੀ ਇੱਕ ਤਬਾਦਲਾ ਹੋਇਆ।
ਜੀ ਠੀਕ ਹੈ, ਯਾਨੀ ਕਿ ਸੈਂਟਰ ਸਿੱਧਾ ਦਖਲ ਦੇ ਸਕਦਾ। ਜੀ
ਪਹਿਲਾਂ ਇਹ ਸੂਬਾ ਸਰਕਾਰਾਂ ਨੂੰ ਕਹਿਣਾ ਪੈਂਦਾ ਸੀ, ਹੁਣ ਉਸ ਕਾਨੂੰਨ ਬਣਨ ਤੋਂ ਬਾਅਦ ਇਹ ਸੂਬਾ ਸਰਕਾਰਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ, ਸੈਂਟਰ ਆਪਣੇ ਆਪ ਇਹ ਕਰ ਸਕਦਾ।
ਹੂੰ ਰਾਈਟ। ਜੀ ਹੂੰ ਹੁਣ ਜਿੰਨੇ ਵੱਡੇ ਪੱਧਰ ਤੇ ਗੱਲ ਪਹੁੰਚ ਗਈ, ਜਿਵੇਂ ਦੋ ਹਜ਼ਾਰ ਇੱਕੀ ਦੇ ਵਿੱਚ ਤੁਸੀਂ ਦੱਸਿਆ ਕਿ ਇਹ ਕਾਨੂੰਨ ਪਾਸ ਕਰਵਾ ਲਿਆ ਗਿਆ, ਚਾਰ ਸਾਲ ਦਾ ਸਮਾਂ ਹੋ ਗਿਆ, ਉਸ ਦੌਰਾਨ ਸਰਕਾਰ ਦੇ ਵੱਲੋਂ ਕਦੇ ਇਹ ਮੁੱਦਾ ਨਹੀਂ ਚੁੱਕਿਆ ਗਿਆ?
ਕਦੇ ਮੈਨੂੰ ਲੱਗਦਾ ਨਹੀਂ ਕਦੀ ਇਸ ਗੱਲ ਤੇ, ਇਸ ਟੌਪਿਕ ਤੇ ਵੀ ਮੈਨੂੰ ਲੱਗਦਾ ਸ਼ਾਇਦ ਪਤਾ ਵੀ ਨਾ ਹੋਵੇ, ਸ਼ਾਇਦ ਹਜੇ ਵੀ ਭਗਵੰਤ ਮਾਨ ਜੀ ਅੱਜ ਦੀ ਪ੍ਰੈਸ ਕਾਨਫਰੰਸ ਕਿਤੇ ਵੀ ਸੱਠ ਪਰਸੈਂਟ ਸਾਡਾ ਅਧਿਕਾਰ ਆ, ਵੀ ਜੇ ਸੱਠ ਪਰਸੈਂਟ ਸਾਡਾ ਅਧਿਕਾਰ ਆ ਤੇ ਫਿਰ ਅੱਠਾਂ ਮੈਂਬਰਾਂ ਨੇ ਆਪਣੇ ਅਗੇਂਸਟ ਵੋਟ ਕਿਵੇਂ ਕਰ ਦਿੱਤਾ?
ਹੂੰ ਹਾਂ ਰਾਈਟ। ਹੂੰ ਰਾਈਟ। ਹੂੰ
ਦੇਖੋ ਜੇ ਸੱਠ ਪਰਸੈਂਟ ਸਾਡਾ ਅਧਿਕਾਰ ਆ, ਇਹਦਾ ਮਤਲਬ ਇਹ ਹੋਇਆ ਵੀ ਸਾਨੂੰ ਉਹ ਕਾਨੂੰਨ ਨੂੰ ਪੜ੍ਹਨ ਦੀ ਜ਼ਰੂਰਤ ਹੈ।
ਹੂੰ
ਉਹਦੇ ਚੋਂ ਜੋ ਜੋ ਅਸੀਂ ਰੈਮਡੀ ਲੈ ਸਕਦੇ ਆ, ਉਹਦੇ ਵਿੱਚ ਐਕਸਪਰਟਸ ਨੂੰ ਬੁਲਾਉਣ ਦੀ ਜ਼ਰੂਰਤ ਹੈ, ਉਹਨਾਂ ਦੀ ਸਲਾਹ ਲੈਣ ਦੀ ਜ਼ਰੂਰਤ ਹੈਗੀ ਆ, ਔਰ ਉਹਦੇ ਨਾਲ ਨਾਲ ਆ ਜਿਹੜਾ ਜਿਹੜਾ ਇਸ ਡੈਮ ਸੇਫਟੀ ਐਕਟ ਆ, ਉਹਨੂੰ ਰੱਦ ਕਰਨ ਦੀ ਜ਼ਰੂਰਤ ਹੈ ਵਿਧਾਨ ਸਭਾ ਚ ਲਿਜਾ ਕੇ, ਤੇ ਉਹ ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਆ, ਉਹਦੀਆਂ ਧਾਰਾਵਾਂ ਅਠੱਤਰ ਉਣਾਸੀ ਦੇ ਅਸੀਂ ਉਹਨੂੰ ਕੈਂਸਲ ਕਰਨ ਦੀ ਜ਼ਰੂਰਤ
ਹਾਂ ਹਾਂ ਹੂੰ ਠੀਕ ਹੈ ਜੀ, ਹੂੰ ਜੇ ਵਿਧਾਨ ਸਭਾ ਦੇ ਵਿੱਚ ਇਹ ਐਕਟ ਰੱਦ ਹੁੰਦਾ ਤਾਂ ਕੀ ਅੱਜ ਇਹ ਨੌਬਤ ਨਾ ਆਉਂਦੀ?
ਜੀ। ਦੇਖੋ, ਪਹਿਲਾਂ ਫਿਰ ਇਹਨਾਂ ਗੱਲ ਤੇ ਪ੍ਰੈਸ਼ਰ ਹੁੰਦਾ, ਕਿਉਂਕਿ ਇਹ ਤਾਂ ਹੌਲੀ ਹੌਲੀ ਵਾਟਰ ਟੈਸਟਿੰਗ ਕਰਦੇ ਰਹਿੰਦੇ ਆ ਬੀਜੇਪੀ ਵਾਲੇ, ਤੇ ਉਹ ਜਦੋਂ ਵੀ ਸਮਾਂ ਆਉਂਦਾ ਫਿਰ ਸਾਡੇ ਤੇ ਉਹ ਕਿਤੇ ਨਾ ਕਿਤੇ ਇਦਾਂ ਦਾ ਵਾਰ ਕਰਦੇ ਆ, ਜਿਹੜਾ ਕਿ ਮੈਨੂੰ ਲੱਗਦਾ ਪੰਜਾਬ ਲਈ ਬਹੁਤ ਵੱਡਾ ਨੁਕਸਾਨਦਾਇਕ।
ਹਾਂ ਜੀ। ਹੂੰ ਹੂੰ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਸੀ, ਕਹਿੰਦੇ ਨੇ ਕਿ ਪਹਿਲਾਂ ਵੀ ਇਦਾਂ ਹੁੰਦਾ ਆ। ਉਹ ਕਹਿੰਦੇ ਕਿ ਪਹਿਲਾਂ ਤਾਂ ਸਾਨੂੰ ਕਦੇ ਕਿਸੇ ਨੇ ਰੋਕਿਆ ਨਹੀਂ, ਖਾਸ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਹੁਣਾਂ ਦਾ ਜ਼ਿਕਰ ਕਰਦੇ ਨੇ ਕਿ ਉਹ ਵਾਧੂ ਪਾਣੀ ਦੇ ਦਿੰਦੇ ਸੀਗੇ, ਪਰ ਹੁਣ ਅਸੀਂ ਇਦਾਂ ਨਹੀਂ ਦੇਵਾਂਗੇ। ਕੀ ਇਹ ਪਹਿਲਾਂ ਵੀ ਐਵੇਂ ਹੁੰਦਾ ਸੀਗਾ ਕਿ ਜਾਂ ਐਤਕੀ ਸਿਚੁਏਸ਼ਨ ਇਦਾਂ ਦੀ ਹੋਈ ਹੈ?
ਨਹੀਂ, ਇਹ ਹੁਣ ਦੀ ਸਿਚੁਏਸ਼ਨ ਡਿਫਰੈਂਟ ਹੈਗੀ ਆ।
ਜੀ।
ਪਹਿਲਾਂ ਸਾਡੇ ਨਾਲ ਧੱਕਾ ਹੋਇਆ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਡਾ ਵਾਧੂ ਵਾਧੂ ਪਾਣੀ ਨਹੀਂ ਕਹਿ ਸਕਦੇ ਉਦੋਂ ਵੀ ਜੀ ਨੈਸ਼ਨਲਿਟੀ ਦੀ ਗੱਲ ਆ, ਫਲਾਨੇ ਦੀ ਗੱਲ ਆ, ਜਦ ਕਿ ਜਿਹੜਾ ਰਿਪੇਰੀਅਨ ਲਾਅ ਹੈਗਾ ਇੱਕ ਸੈਟਲਡ ਲਾਅ ਹੈਗਾ, ਜਿਸ ਸਟੇਟ ਦੇ ਵਿੱਚੋਂ ਦਰਿਆ ਲੰਘਦਾ ਉਹਦਾ ਹੀ ਰਾਈਟ ਹੈ।
ਠੀਕ ਹੈ। ਠੀਕ ਹੈ। ਹੂੰ ਜੀ ਠੀਕ ਹੈ।
ਕਿਉਂਕਿ ਦੇਖੋ, ਆਪਾਂ ਹੁਣ ਰਾਇਲਟੀ ਆ, ਰਾਇਲਟੀ ਜੇ ਆਪਾਂ ਪੱਥਰ ਲੈਣ ਜਾਣਾ ਹੋਵੇ ਤਾਂ ਰਾਜਸਥਾਨ ਨੂੰ ਰਾਇਲਟੀ ਦਿੰਨੇ ਆ, ਜੇ ਕਿਤੇ ਕੋਲਾ ਲੈਣ ਜਾਣਾ ਹੋਵੇ ਝਾਰਖੰਡ ਨੂੰ ਰਾਇਲਟੀ, ਪਰ ਸਾਡਾ ਪੰਜਾਬ ਦਾ ਪਾਣੀ ਜੇ ਇਦਾਂ ਹੀ ਲੈ ਕੇ ਜਾਂਦੇ ਆ ਤੇ ਫਿਰ ਸਾਨੂੰ ਉਹਦੀ ਕੋਈ ਰਾਇਲਟੀ ਨਹੀਂ ਹੈ।
ਹਾਂ ਹੂੰ ਜੀ, ਹਾਂ ਹਾਂ
ਸਾਨੂੰ ਸਾਡਾ ਉਹ ਪਾਣੀ ਜਿਹੜਾ ਆ, ਸਾਡੇ ਨੈਚੁਰਲ ਰਿਸੋਰਸਸ ਜਿਹੜੇ ਆ, ਉਹਨੂੰ ਤਾਂ ਫਿਰ ਸਾਡੇ ਲਈ ਤਾਂ ਉਹ ਕਿਤੇ ਨਾ ਕਿਤੇ ਇਹ ਮਿਸਯੂਜ਼ ਇਹ ਲੋਕ ਕਰਦੇ ਹੈਗੇ।
ਰਾਈਟ। ਹੂੰ ਜਿਸ ਤਰੀਕੇ ਦੇ ਨਾਲ ਤੁਸੀਂ ਵੀ ਦੱਸਿਆ ਕਿ ਜੇਕਰ ਹੱਕ ਹੈ ਹਰਿਆਣਾ ਕਿਸੇ ਨਾ ਕਿਸੇ ਤਰੀਕੇ ਨਾਲ ਪਾਣੀ ਲੈ ਸਕਦਾ, ਜੇਕਰ ਸੈਂਟਰ ਤੋਂ ਪ੍ਰੈਸ਼ਰ ਪਾ ਕੇ ਪਾਣੀ ਲੈ ਲਿਆ, ਇਹ ਤਾਂ ਫਿਰ ਸ਼ਰੇਆਮ ਪੰਜਾਬ ਦੇ ਨਾਲ ਧੱਕਾ ਹੋ ਗਿਆ।
ਨਹੀਂ, ਸ਼ਰੇਆਮ ਧੱਕਾ ਆ। ਔਰ ਦੂਸਰੀ ਗੱਲ ਆ, ਨਹੀਂ ਨਹੀਂ ਸਾਨੂੰ ਲੜਨ ਦੀ ਜ਼ਰੂਰਤ ਹੈਗੀ ਆ।
ਪਰ ਇਹਦਾ ਹੱਲ ਕੀ ਫਿਰ ਹੁਣ? ਜੀ।
ਸਾਨੂੰ ਬੇਸਿਕਲੀ ਜਿਹੜਾ ਕਾਨੂੰਨੀ ਆ, ਕਾਨੂੰਨੀ ਲੜਨ ਦੀ ਜ਼ਰੂਰਤ ਹੈ, ਨਹੀਂ ਤਾਂ ਪੰਜਾਬ ਨੂੰ ਇਕੱਠੇ ਹੋ ਕੇ ਖੜੇ ਹੋਣ ਕੇ ਕਰਨ ਲੜਨ ਦੀ ਜ਼ਰੂਰਤ।
ਹਾਂ ਹਾਂ ਆਲ ਪਾਰਟੀ ਮੀਟਿੰਗ ਹੋ ਸਕਦੀ ਹੈ ਇਹਦੇ ਲਈ?
ਬਿਲਕੁਲ ਹੋ ਸਕਦੀ, ਕਿਉਂ ਨਹੀਂ ਹੋ ਸਕਦੀ?
ਸਰਕਾਰ ਕਰਵਾਉਣਾ ਚਾਹੁੰਦੀ ਹੈ?
ਮੈਨੂੰ ਨਹੀਂ ਪਤਾ, ਮੈਂ ਤਾਂ ਇਹ ਅਪੀਲ ਕੀਤੀ ਹੈਗੀ ਆ ਕਿ ਸਰਕਾਰ ਨੂੰ ਇਹ ਕਰਨਾ ਚਾਹੀਦਾ, ਇੱਕ ਦਿਨ ਦਾ ਸੈਸ਼ਨ ਵੀ ਬੁਲਾਉਣਾ ਚਾਹੀਦਾ, ਇਹਦੇ ਵਿੱਚ ਸਾਰਾ ਕੁਝ ਲਿਆਉਣਾ ਚਾਹੀਦਾ,
ਹਾਂ ਹੂੰ ਹੂੰ ਯਾਨੀ ਕਿ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ।
ਲੜਨ ਦੀ ਜ਼ਰੂਰਤ
ਹੂੰ ਠੀਕ ਹੈ ਸਰ, ਧੰਨਵਾਦ। ਤੁਸੀਂ ਬੜੇ ਵਧੀਆ ਤਰੀਕੇ ਦੇ ਨਾਲ ਐਕਸਪਲੇਨ ਕੀਤਾ ਕਿ ਪਾਣੀਆਂ ਦਾ ਅਸਲ 'ਚ ਰੋਲਾ ਕੀ ਹੈਗਾ, ਕਿਉਂਕਿ ਡੈਮ ਸੇਫਟੀ ਐਕਟ ਕਹਿੰਦੇ ਨੇ ਕਿ ਜਿਹੜਾ ਸੈਂਟਰ ਗਵਰਨਮੈਂਟ ਦੇ ਵੱਲੋਂ ਲਿਆਂਦਾ ਗਿਆ ਸੀਗਾ, ਦੋ ਹਜ਼ਾਰ ਇੱਕੀ ਦੇ ਵਿੱਚ ਰਾਜ ਸਭਾ ਦੇ ਵਿੱਚ ਪਾਸ ਕਰਵਾ ਲਿਆ ਗਿਆ, ਔਰ ਉਹਦੇ ਨਾਲ ਬੀਬੀਐਮਬੀ ਦੇ ਜਿਹੜੇ ਸਿੱਧੇ ਅਧਿਕਾਰ ਸੀਗੇ ਉਹ ਸੈਂਟਰ ਦੇ ਕੋਲ ਚਲੇ ਗਏ, ਜਿਹਦੇ ਕਾਰਨ ਪੰਜਾਬ ਦੀ ਜਿਹੜੀ ਮਜ਼ਬੂਤੀ ਕਹਿ ਲਓ ਕਿ ਉਹਦੇ ਵਿੱਚ ਘਟ ਕੀਤਾ।
ਪੰਜ ਮਿੰਟ ਲਾ ਲਈਏ ਆਪਾਂ ਵੀ।
ਉਸੇ ਦਾ ਨਤੀਜਾ ਕਿ ਅੱਜ ਪੰਜਾਬ ਦੇ ਨਾਲ ਅਜਿਹਾ ਧੱਕਾ ਜਿਹੜਾ ਉਹ ਦੇਖਿਆ ਜਾ ਰਿਹਾ। ਦੇਖਦੇ ਰਹੋ ਹੈਸ਼ਟੈਗ ਪੰਜਾਬ।
ਨਾ ਕਿ ਇਹਦਾ।